ਪਰ ਬਾਬਾ ਜੀ, ਥੋ- ਤੁਸੀਂ ਤਾਂ ਚੰਗੀ ਤਰ੍ਹਾਂ ਤੁਰ ਫਿਰ ਵੀ ਨਹੀਂ ਸਕਦੇ ਹਨਾ? ਮੈਂ ਤੁਹਾਨੂੰ ਦੇਖਿਆ ਤੁਸੀਂ ਕਿਸ ਤਰੀਕੇ ਦੇ ਨਾਲ ਆਏ। ਇਸ ਚੀਜ਼ ਦਾ ਵੀ ਮਲਾਲ ਨਹੀਂ ਕੀਤਾ ਗਿਆ ਕਿ ਅਸੀਂ ਕਿਸੇ ਲੋੜਵੰਦ ਨੂੰ ਰੱਖਿਆ ਹੋਇਆ ਵਾ, ਭਾਵੇਂ ਡਿਊਟੀ ਤੇ ਆਪਾਂ ਉਸ ਨੂੰ ਪੈਸੇ ਵੀ ਦੇ ਰਹੇ ਹਾਂ, ਅਸੀਂ ਨਾ ਹਟਾਈਏ, ਇਹ ਕਿੱਦਾਂ ਆਪਣੇ ਟੱਬਰ ਨੂੰ ਪਾਲੇਗਾ?
ਮੈਂ ਨਾ ਘਰੇ ਕਦੇ ਸ਼ਾਂਤੀ ਨਾਲ ਸੌ ਕੇ ਨਹੀਂ ਦੇਖਿਆ। ਦਿਨੇ ਮੈਂ ਕਲਾਸਾਂ, ਬੱਚਿਆਂ ਦੀਆਂ ਕਲਾਸਾਂ ਲਾਉਣੀਆਂ ਜਾਂ ਕੁਝ ਨਾ ਡਿਊਟੀ ਕੰਨੀ ਧਿਆਨ ਰੱਖਣਾ ਅਤੇ ਨਾਲ ਘਰ ਕੰਨੀ ਧਿਆਨ ਰੱਖਣਾ, ਬਹੁਤ ਜਾਣੀ ਕਿ ਮਿਹਨਤ ਕੀਤੀ ਹੈ, ਪਰ ਇਹਨਾਂ ਨੇ ਕੋਈ ਨਹੀਂ ਜਾਣੀ ਕਿ ਇਹਨਾਂ 'ਚ ਜਾਣੀ ਕਿ ਤਰਸ ਦੇ ਆਧਾਰ ਤਰਸ ਨਹੀਂ ਕੀਤਾ ਇਹਨਾਂ ਨੇ।
ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ।
ਬਹੁਤ ਪੈਸਾ ਲਾਇਆ ਜੀ, ਪਰ ਇਹ ਨਹੀਂ ਹੈਗਾ ਵੀ ਅਸੀਂ ਦਰ ਦਰ 'ਤੇ ਮੰਗਤੇ ਬਣਾਂਗੇ ਜਾਂ ਵਾਰ-ਵਾਰ ਮੰਗ ਕਰਾਂਗੇ, ਕਿਉਂਕਿ ਗੁਰੂ ਦਾ ਸਿੰਘ ਮੰਗਤਾ ਨਹੀਂ ਬਣਾਇਆ ਗਿਆ।
ਆਪ ਬਚਾਈ ਹਉ ਤਿਸ ਪੈ।
ਤਨਖਾਹ ਇੰਨੀ ਹੀ ਸੀ, ਜੇ ਕਹਿੰਦੇ ਤਨਖਾਹ ਵਧਾ ਦਿਓ, ਪਰ ਤਨਖਾਹਾਂ ਵੱਧਦੀਆਂ ਨਹੀਂ ਸੀ। ਜਾਂ ਜੇ ਅਸੀਂ ਕਹਿੰਦੇ ਸਾਡੀ ਕੁਆਲੀਫਿਕੇਸ਼ਨ ਮੁਤਾਬਕ, ਪੜ੍ਹਾਈ ਮੁਤਾਬਕ, ਸਾਡੀ ਮਿਹਨਤ ਮੁਤਾਬਕ ਸਾਡੀ ਤਨਖਾਹਾਂ ਵਧਾ ਦਿਓ ਜਾਂ ਸਾਨੂੰ ਪੱਕੇ ਕਰ ਦਿਓ, ਸਾਡੀ ਕੋਈ ਸੁਣਵਾਈ ਨਹੀਂ ਸੀ ਹੁੰਦੀ ਅੱਜ ਤੱਕ।
ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ।
ਗ੍ਰੰਥੀ ਨਹੀਂ, ਕੋਈ ਰਾਗੀ ਮਾੜਾ ਨਹੀਂ, ਜਿਹੜਾ ਕੋਈ ਆਪਦੀ ਰੋਜੀ ਰੋਟੀ 'ਚ ਲੱਤ ਮਾਰੇ ਜੀ।
ਅੰਮ੍ਰਿਤ ਬੇ।
ਜਿੰਨੇ ਮੈਨੇਜਰ ਕਹਿ ਲਓ ਜਾਂ ਕੋਈ ਹੋਰ ਕਮੇਟੀ ਮੈਂਬਰ ਕਹਿ ਲਓ, ਆਪ ਤਾਂ ਉੱਥੇ ਸਭ ਕੁਛ ਉਹਨਾਂ ਨੂੰ ਖਾਣ ਨੂੰ ਮਿਲਦਾ, ਪਰ ਇੱਕ ਰਾਗੀ ਗ੍ਰੰਥੀ ਦੀ ਕੋਈ ਕਦਰ ਨਹੀਂ। ਅੱਜ ਤੱਕ ਸਾਡੀ ਕੋਈ ਕਦਰ ਨਹੀਂ ਹੋਈ, ਕੋਈ ਸੁਣਵਾਈ ਨਹੀਂ ਹੋਈ। ਬਹਾਨਾ ਬਣਾ ਕੇ ਉਹਨਾਂ ਨੇ ਅੰਮ੍ਰਿਤਸਰ ਐਪਲੀਕੇਸ਼ਨ ਭੇਜ ਦਿੱਤੀ ਵੀ ਇਹਨੂੰ ਹਟਾਇਆ ਜਾਵੇ, ਇਹਨੇ ਚੋਰੀ ਕੀਤੀ ਹੈ, ਚੋਰੀ ਬਣਾਈ ਗਈ ਉਹ।
ਮਤਲਬ ਐਨੇ ਸਾਲਾਂ ਦੀ ਮਿਹਨਤ ਮਗਰੋਂ ਹਨਾ ਸੰਗਤਾਂ ਨੂੰ ਤੁਸੀਂ ਪ੍ਰਚਾਰ ਕੀਤਾ, ਗੁਰੂ ਘਰ ਦੇ ਨਾਲ ਜੋੜਿਆ, ਐਨੇ ਤਨੋਂ ਮਨੋਂ ਤੁਸੀਂ ਸੇਵਾ ਨਿਭਾਉਂਦੇ ਰਹੇ ਤੇ ਤੁਹਾਨੂੰ ਇੱਕ ਤਰੀਕੇ ਦੇ ਨਾਲ ਚੋਰ ਸਾਬਿਤ ਕਰ ਦਿੱਤਾ ਗਿਆ।
ਬਿਲਕੁਲ ਹਾਂਜੀ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ।
ਜੇ ਆਪਾਂ ਕਿਸੇ ਦੀ ਜੇਬ ਕਤਰ ਲਈਏ ਜਾਂ ਗੋਲਕ ਭੰਨ ਲਈਏ ਜਾਂ ਕਿਸੇ ਦੇ ਕੋਈ ਆਪਾਂ ਕੋਈ ਜੇਬ 'ਚੋਂ ਪੈਸੇ ਕੱਢ ਲਈਏ, ਉਹ ਚੋਰੀ ਹੁੰਦੀ ਹੈ। ਪਰ ਆਹ ਜਿਹੜਾ ਕੀਰਤਨ ਸਤਿਕਾਰ ਆ ਸਾਡੇ, ਚੋਰੀ ਨਹੀਂ ਹੁੰਦੀ ਜੀ।
ਪਰ ਲੱਗਦਾ ਹੈ ਕਿ ਲੱਤਾਂ ਖਿੱਚਣ ਵਾਲੇ ਹਰ ਥਾਂ ਮੌਜੂਦ ਆ, ਭਾਵੇਂ ਉਹ ਗੁਰੂ ਘਰ ਹੈ, ਭਾਵੇਂ ਰੱਬ ਦਾ ਦਰ ਹੈ।
ਮੈਨੂੰ ਉੱਥੋਂ ਕੱਢ ਕੇ ਆਪ ਰਹਿਣਾ ਚਾਹੁੰਦੇ ਸੀ, ਉਹ ਉਹ ਵਜ੍ਹਾ ਕੋਈ ਬਣਾਉਣਾ ਚਾਹੁੰਦੇ ਸੀ, ਮੈਂ ਤੰਗ ਪਰੇਸ਼ਾਨ ਕਰਦੇ ਸੀ, ਕਦੇ ਕੋਈ ਸ਼ਿਕਾਇਤ, ਕਦੇ ਕਹਿੰਦੇ ਸੀ ਇਹਨੂੰ ਕੀਰਤਨ ਨਹੀਂ ਆਉਂਦਾ, ਕਦੇ ਕਿਵੇਂ ਕਦੇ ਕਿਵੇਂ, ਜਾਣੀ ਕਿ ਬਹਾਨੇ ਲੱਭਦੇ ਸੀ। ਗੁਰਮਤਿ ਸੰਗੀਤ ਐਮ ਏ, ਗੁਰਮਤਿ ਸੰਗੀਤ ਡਿਪਲੋਮਾ, ਕਈ ਜਾਣੀ ਕਿ ਡਿਗਰੀਆਂ ਕੀਤੀਆਂ ਹੋਈਆਂ ਹਨ, ਜਿਹੜਾ ਕਿ ਸਿਰਫ ਅੱਠ ਹਜ਼ਾਰ 'ਤੇ ਗੁਜ਼ਾਰਾ ਕਰ ਰਿਹਾ।
ਐਮ ਏ ਕਰ ਲਈ, ਐਨੀਆਂ ਪੜ੍ਹਾਈਆਂ ਕਰ ਲਈਆਂ, ਗੁਰੂ ਘਰ ਦੇ ਵਿੱਚ ਸੇਵਾ ਕਰ ਲਈ, ਪਰ ਅੱਜ ਵੀ ਤੁਸੀਂ ਇਸ ਕਮਰੇ ਦੇ ਵਿੱਚ ਜ਼ਿੰਦਗੀ ਜੀ ਰਹੇ ਹੋ।
ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੂੜੇ ਧੋਏ ਪੀਵਾ।
ਕਹਿੰਦੇ ਨੇ ਅੱਜ ਦੇ ਸਮੇਂ ਦੇ ਵਿੱਚ ਗੁਰੂ ਘਰਾਂ ਦੀਆਂ ਉੱਚੀਆਂ ਇਮਾਰਤਾਂ ਤਾਂ ਹੋ ਗਈਆਂ, ਕਰੋੜਾਂ ਰੁਪਇਆ ਵੀ ਲੱਗ ਗਿਆ, ਪਰ ਅੰਦਰੋਂ ਗੁਰੂ ਘਰ ਖਾਲੀ ਨੇ। ਖਾਲੀ ਕੁਝ ਇਸ ਤਰ੍ਹਾਂ ਨੇ ਕਿ ਗੁਰੂ ਘਰਾਂ ਤੇ ਬਿਲਡਿੰਗਾਂ ਤੇ ਪੈਸਾ ਖਰਚ ਹੋ ਗਿਆ, ਪਰ ਅੰਦਰ ਸੰਗਤ ਕਿਤੇ ਨਹੀਂ ਦਿਸਦੀ, ਕਿਉਂਕਿ ਗ੍ਰੰਥੀ ਸਿੰਘਾਂ ਦੇ ਅੱਜ ਦੇ ਹਾਲਾਤ ਇੰਨੇ ਕੁ ਜ਼ਿਆਦਾ ਤਰਸਯੋਗ ਬਣ ਗਏ ਨੇ ਕਿ ਗ੍ਰੰਥੀ ਸਿੰਘ ਉਨੀ ਕੁ ਤਨਖਾਹ ਤੇ ਗੁਜ਼ਾਰਾ ਮਸਾਂ ਕਰਦੇ ਨੇ ਤੇ ਉਸ ਤੋਂ ਬਾਅਦ ਪ੍ਰਚਾਰ ਕਰਨਾ ਔਖਾ ਹੋ ਜਾਂਦਾ ਹੈ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ Daily Post Punjabi ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਸੁਣਿਆ ਕਿ ਕਾਫੀ ਜ਼ਿਆਦਾ ਤਰਸਯੋਗ ਹਾਲਾਤ ਬਣ ਗਏ, ਗੁਰੂ ਘਰ ਤੋਂ ਤੁਹਾਨੂੰ ਸੇਵਾ ਕਰਨ ਤੋਂ ਰੋਕ ਦਿੱਤਾ ਗਿਆ ਹਨਾ, ਇੱਕ ਤਰੀਕੇ ਦੇ ਨਾਲ ਗੁਰੂ ਘਰ ਤੋਂ ਤੁਹਾਨੂੰ ਪਾਸੇ ਹੀ ਕਰ ਦਿੱਤਾ ਗਿਆ। ਪੰਦਰਾਂ ਸੋਲਾਂ ਸਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਘਰ ਨੂੰ ਦਿੱਤੇ।
ਹਾਂਜੀ, ਅਰ ਅਸੀਂ ਪੰਦਰਾਂ ਸੋਲਾਂ ਸਾਲਾਂ ਤੋਂ ਗੁਰਬਾਣੀ ਕੀਰਤਨ ਸੁਣਿਆ, ਜੁੜੇ ਹਾਂ ਜੀ, ਅਤੇ ਗੁਰਬਾਣੀ ਕੀਰਤਨ ਸਿਖਾਇਆ ਵੀ ਬਹੁਤ ਬੱਚਿਆਂ ਨੂੰ, ਫਰੀ ਸੇਵਾ ਕਰਕੇ ਕੀਰਤਨ ਸਿਖਾਇਆ ਅਤੇ ਪਰ ਨਾਲ ਨਾਲ ਆਪਦੀ ਪੜ੍ਹਾਈ ਕੀਤੀ, ਮਿਹਨਤ ਕਰੀ ਜੀ, ਨਾਲ ਨਾਲ ਗੁਰੂ ਘਰਾਂ ਦੇ ਵਿੱਚ ਡਿਊਟੀ ਵੀ ਕੀਤੀ।
ਹੂੰ ਹੂੰ ਹੂੰ
ਡਿਊਟੀ ਕੀ ਕੀਤੀ ਆਪਦੀ ਪੜ੍ਹਾਈ ਤੋਂ, ਪੜ੍ਹਾਈ ਦੇਖੋ ਗੁਰਮਤਿ ਸੰਗੀਤ ਐਮ ਏ, ਗੁਰਮਤਿ ਸੰਗੀਤ ਡਿਪਲੋਮਾ, ਕਈ ਜਾਣੀ ਕਿ ਡਿਗਰੀਆਂ ਕੀਤੀਆਂ ਹੋਈਆਂ ਹਨ, ਜਿਹੜਾ ਕਿ ਸਿਰਫ ਅੱਠ ਹਜ਼ਾਰ 'ਤੇ ਗੁਜ਼ਾਰਾ ਕਰ ਰਹੇ ਹਾਂ।
ਹੂੰ ਐਮ ਏ ਕਰ ਲਈ, ਇੰਨੀਆਂ ਪੜ੍ਹਾਈਆਂ ਕਰ ਲਈਆਂ, ਗੁਰੂ ਘਰ ਦੇ ਵਿੱਚ ਸੇਵਾ ਕਰ ਲਈ, ਪਰ ਅੱਜ ਵੀ ਤੁਸੀਂ ਇਸ ਕਮਰੇ ਦੇ ਵਿੱਚ ਜ਼ਿੰਦਗੀ ਜੀ ਰਹੇ ਹੋ।
ਹਾਂਜੀ, ਜੀ ਰਹੇ ਹਾਂ, ਪਰ ਕੋਈ ਇੰਨਾ ਮਨ ਖੁਸ਼ ਨਹੀਂ ਹੋਇਆ, ਆਪਦੀ ਜਾਣੀ ਕਿ ਖੁਸ਼ੀ ਪ੍ਰਾਪਤ ਨਹੀਂ ਕੀਤੀ ਇੰਨੇ ਸਾਲਾਂ ਦੇ ਵਿੱਚ, ਕਿਉਂਕਿ ਦੇਖੋ ਅੱਠ ਅੱਠ ਹਜ਼ਾਰ ਨਾਲ ਕਿੱਥੇ ਗੁਜ਼ਾਰੇ ਹੁੰਦੇ ਨੇ, ਅੱਜ ਕੱਲ੍ਹ ਦੀ ਮਹਿੰਗਾਈ ਦਾ ਯੁੱਗ ਹੈ ਅਤੇ ਅੱਠ ਅੱਠ ਹਜ਼ਾਰ ਦੇ ਵਿੱਚ ਗੁਜ਼ਾਰੇ ਕਰਨੇ।
ਹੂੰ
ਦੋ ਤਿੰਨ ਗੁਰੂ ਘਰਾਂ ਦੇ ਵਿੱਚ ਡਿਊਟੀ ਕਰਤੀ ਮੈਂ, ਦਸ ਇੱਕ ਗੁਰੂ ਘਰ ਦੇ ਵਿੱਚ ਦਸ ਸਾਲ ਡਿਊਟੀ ਕਰੀ ਹੈ, ਉਹ ਵੀ ਜਾਣੀ ਕਿ ਅੱਠ ਕੁ ਹਜ਼ਾਰ ਤੱਕ।
ਹੂੰ
ਫਿਰ ਮੈਂ ਪੰਜ ਸਾਲ ਇੱਕ ਗੁਰੂ ਘਰ ਹੋਰ ਡਿਊਟੀ ਕੀਤੀ ਹੈ ਜੀ, ਬਰੇ ਸਾਹਿਬ, ਉੱਥੇ ਮੈਨੂੰ ਅੱਠ ਹਜ਼ਾਰ ਮਿਲਦਾ ਸੀ।
ਹੂੰ ਹੂੰ
ਪਰ ਹੁਣ ਇੱਥੇ ਸੁਲੀਸਰ ਸਾਹਿਬ ਕੋਟ ਧਰਮੂ ਪਿੰਡ ਪੈਂਦਾ, ਉੱਥੇ ਮੈਨੂੰ ਸਾਲ ਹੋ ਗਿਆ ਸੀ।
ਹੂੰ
ਕੁਝ ਕੁ ਮੋਹਤਬਾਰ ਬੰਦੇ ਜਿਹੜੇ ਉਹਨਾਂ ਦੀ ਮਿੰਨਤਾਂ ਤਰਲੇ ਕਰਕੇ ਮੈਨੂੰ ਉੱਥੇ ਡਿਊਟੀ 'ਤੇ ਰਖਾ ਤਾ ਉਹਨਾਂ ਨੇ, ਪਰ ਮੇਰੀ ਕਿਸੇ ਨੇ ਸਾਰ ਨਹੀਂ ਲਈ।
ਹੂੰ
ਪਰ ਉੱਥੇ ਮੈਨੂੰ ਤੰਗ ਪਰੇਸ਼ਾਨ ਬਹੁਤ ਕਰਦੇ ਸਨ।
ਕੀ ਐਦਾਂ ਦਾ ਤੁਹਾਨੂੰ ਕਿਹਾ ਕਿ ਇੰਨਾ ਕੁ ਜ਼ਿਆਦਾ ਤੁਹਾਨੂੰ ਤੰਗ ਕਰ ਦਿੱਤਾ? ਤੁਸੀਂ ਪਹਿਲਾਂ ਵੀ ਗੁਰੂ ਘਰਾਂ ਦੇ ਵਿੱਚ ਸੇਵਾ ਕੀਤੀ, ਪਹਿਲਾਂ ਵੀ ਐਦਾਂ ਦਾ ਕੁਝ ਤੁਹਾਨੂੰ ਮਤਲਬ ਪੇਸ਼ ਹੁੰਦਾ ਸੀ, ਕਿਸੇ ਨੇ ਕੁਝ ਇੱਦਾਂ ਤੰਗ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਇਸੇ ਗੁਰੂ ਘਰ ਦੇ ਵਿੱਚ ਕੁਝ ਅਜਿਹਾ ਹੋਇਆ?
ਇੱਥੇ ਇਸੇ ਗੁਰੂ ਘਰ ਅਜਿਹਾ ਹੋਇਆ, ਹੋਰ ਕਿਤੇ ਕੋਈ ਤੰਗ ਪਰੇਸ਼ਾਨ ਨਹੀਂ ਕੀਤਾ। ਪਰ ਤਨਖਾਹ ਇੰਨੀ ਹੀ ਸੀ, ਜੇ ਕਹਿੰਦੇ ਤਨਖਾਹ ਵਧਾ ਦਿਓ, ਪਰ ਤਨਖਾਹਾਂ ਵੱਧਦੀਆਂ ਨਹੀਂ ਸੀ।
ਹੂੰ ਹੂੰ
ਜਾਂ ਜੇ ਅਸੀਂ ਕਹਿੰਦੇ ਸਾਡੀ ਕੁਆਲੀਫਿਕੇਸ਼ਨ ਮੁਤਾਬਕ, ਪੜ੍ਹਾਈ ਮੁਤਾਬਕ, ਸਾਡੀ ਮਿਹਨਤ ਮੁਤਾਬਕ ਸਾਡੀ ਤਨਖਾਹਾਂ ਵਧਾ ਦਿਓ ਜਾਂ ਸਾਨੂੰ ਪੱਕੇ ਕਰ ਦਿਓ, ਸਾਡੀ ਕੋਈ ਸੁਣਵਾਈ ਨਹੀਂ ਸੀ ਹੁੰਦੀ ਅੱਜ ਤੱਕ।
ਹੂੰ ਹੂੰ
ਉਹ ਮੈਨੂੰ ਉੱਥੋਂ ਕੱਢ ਕੇ ਆਪ ਰਹਿਣਾ ਚਾਹੁੰਦੇ ਸੀ। ਉਹ ਉਹ ਵਜ੍ਹਾ ਕੋਈ ਬਣਾਉਣਾ ਚਾਹੁੰਦੇ ਸੀ, ਮੈਂ ਤੰਗ ਪਰੇਸ਼ਾਨ ਕਰਦੇ ਸੀ, ਕਦੇ ਕੋਈ ਸ਼ਿਕਾਇਤ, ਕਦੇ ਕਹਿੰਦੇ ਸੀ ਇਹਨੂੰ ਕੀਰਤਨ ਨਹੀਂ ਆਉਂਦਾ, ਕਦੇ ਕਿਵੇਂ, ਕਦੇ ਕਿਵੇਂ, ਜਾਣੀ ਕਿ ਬਹਾਨੇ ਲੱਭਦੇ ਸੀ।
ਮਤਲਬ ਅਸੀਂ ਕਹਿ ਦਿੰਦੇ ਹਾਂ ਕਿ ਗੁਰੂ ਘਰ ਹੈ ਨਾ ਇੱਕ ਬਹੁਤ ਹੀ ਪਵਿੱਤਰ ਸਥਾਨ ਹੈ, ਪਰ ਲੱਗਦਾ ਹੈ ਕਿ ਲੱਤਾਂ ਖਿੱਚਣ ਵਾਲੇ ਹਰ ਥਾਂ ਮੌਜੂਦ ਆ, ਭਾਵੇਂ ਉਹ ਗੁਰੂ ਘਰ ਹੈ, ਭਾਵੇਂ ਰੱਬ ਦਾ ਦਰ ਹੈ। ਲੋਕ ਜਿਹੜੇ ਨੇ ਜਿਹਨੂੰ ਤੰਗ ਕਰਨਾ ਹੈ, ਜਿਹਨੂੰ ਸੇਵਾ ਤੋਂ ਕੱਢਣਾ ਹੈ ਆਪਣੇ ਕੋਈ ਮਤਲਬ ਦੇ ਲਈ, ਤਾਂ ਉਹ ਨਹੀਂ ਪਿੱਛੇ ਹਟਦੇ ਕਿਤੇ ਵੀ।
ਨਹੀਂ ਹਟਦੇ ਜੀ। ਉਹਨਾਂ ਨੂੰ ਬਸ ਆਪ ਦੇ ਇੱਕ ਮਤਲਬ ਹੈ ਵੀ ਉਹ ਆਪ ਤਾਂ ਦੇਖੋ ਕੁਛ ਮਰਜ਼ੀ ਕਰੀ ਜਾਣ, ਜਿੰਨੇ ਮੈਨੇਜਰ ਕਹਿ ਲਓ ਜਾਂ ਕੋਈ ਹੋਰ ਕਮੇਟੀ ਮੈਂਬਰ ਕਹਿ ਲਓ, ਆਪ ਤਾਂ ਉੱਥੇ ਸਭ ਕੁਛ ਉਹਨਾਂ ਨੂੰ ਖਾਣ ਨੂੰ ਮਿਲਦਾ, ਪਰ ਇੱਕ ਰਾਗੀ ਗ੍ਰੰਥੀ ਦੀ ਕੋਈ ਕਦਰ ਨਹੀਂ। ਅੱਜ ਤੱਕ ਸਾਡੀ ਕੋਈ ਕਦਰ ਨਹੀਂ ਹੋਈ, ਕੋਈ ਸੁਣਵਾਈ ਨਹੀਂ ਹੋਈ, ਨਾ ਤਾਂ ਸਾਨੂੰ ਕਿਤੇ ਪੱਕਾ ਕੀਤਾ ਗਿਆ।
ਪਰ ਉਹਨਾਂ ਦਾ ਕਾਰਨ ਕੀ ਸੀ ਪਿੱਛੇ? ਉਹਨਾਂ ਦਾ ਆਪਣਾ ਕੀ ਅਜਿਹਾ ਲਾਲਚ ਸੀ ਕਿ ਤੁਹਾਨੂੰ ਪਾਸੇ ਕਰ ਦਿੱਤਾ? ਪਹਿਲੀ ਵਾਰ ਜ਼ਿੰਦਗੀ 'ਚ ਤੁਹਾਡੇ ਨਾਲ ਇਦਾਂ ਹੋਇਆ?
ਉਹ ਉੱਥੇ ਡਿ- ਆਪ ਡਿਊਟੀ ਕਰਨਾ ਚਾਹੁੰਦੇ ਨੇ, ਕਿਉਂਕਿ ਵੀ ਉੱਥੇ ਨਾ ਵੀ ਇਹ ਇਹ ਸਿੱਧਾ ਪ੍ਰਬੰਧ ਹੋਣਾ, ਪੱਕੇ ਮੁਲਾਜ਼ਮ ਹੋਣੇ ਆ ਸਾਰੇ, ਕੱਚੇ ਵੀ। ਉਹ ਆਪ ਡਿਊਟੀ ਕਰਨਾ ਚਾਹੁੰਦੇ ਸੀ। ਮੇਰੇ ਨਾਲ ਮੇਰੀਆਂ ਗਲਤੀਆਂ, ਜਾਣੀ ਕਿ ਵੀ ਉਹ ਮੈਨੂੰ ਤੰਗ ਪਰੇਸ਼ਾਨ ਕਰਦੇ ਸੀ, ਕਦੇ ਕਦੋਂ ਕਿਵੇਂ ਸ਼ਿਕਾਇਤ ਲਾਤੀ ਮੈਨੇਜਰ ਨੂੰ, ਕਦੇ ਕਿਵੇਂ ਸ਼ਿਕਾਇਤ ਲਾਤੀ, ਬਹਾਨੇ ਭਾਲਦੇ ਸੀ। ਪਰ ਜਦੋਂ ਉਹਨਾਂ ਨੇ ਇਹ ਬਹਾਨਾ ਲੱਭਿਆ, ਉਹ ਵੀ ਕੋਈ ਐਡਾ ਬਹਾਨਾ ਨਹੀਂ ਹੈਗਾ।
ਮਤਲਬ ਗਲਤੀ ਇਹ ਕਿ ਸਹੀ ਉਚਾਰਨ ਨਹੀਂ ਤੁਸੀਂ ਕਰਦੇ, ਸ਼ਬਦਾਂ ਦੀ ਹੇਰ ਫੇਰ, ਇਹ ਬਹਾਨੇ ਜਿਹੜੇ ਬਣਾਏ ਜਾਂਦੇ ਸੀ।
ਹਾਂ, ਉਹ ਬਹਾਨੇ ਬਣਾਉਂਦੇ ਸੀ ਜਿਹੜੇ ਅਮਰਦੀਪ ਸਿੰਘ ਹੋਰੀ ਨੇ, ਉਹ ਹਾਲਾਂਕਿ ਮੈਥੋਂ ਕੀਰਤਨ ਸਿੱਖਦੇ ਰਹੇ ਨੇ, ਮੇਰੇ ਚੇਲੇ ਨੇ ਉਹ। ਉਹ ਮੇਰੇ 'ਚ ਕਮੀਆਂ ਕੱਢਦੇ ਸੀ ਵੀ ਇਹਨੂੰ ਕੁਛ ਆਉਂਦਾ ਨਹੀਂ, ਜਾਂ ਤਾਂ ਫਿਰ ਉਹ ਮੇਰੇ ਕੋਲ ਸਿੱਖਣ ਨਾ ਆਉਂਦੇ, ਮੈਥੋਂ ਸਿਖਲਾਈ ਵੀ ਲਿੱਤੀ ਉਹਨਾਂ ਨੇ। ਉਹ ਕਹਿੰਦੇ ਵੀ ਇਹਨੂੰ ਆਹ ਨਹੀਂ ਆਉਂਦਾ, ਉਹ ਇਹਨੂੰ ਆਹ ਆਹ ਫਲਾਨਾ ਰਾਗ ਨਹੀਂ ਆਉਂਦਾ, ਜਾਂ ਇੱਥੇ ਇਹਨੂੰ ਜਾਣੀ ਕਿ ਵੀ ਰਾਗ
ਲਗਾ ਮਾਤਰਾ ਨਹੀਂ ਸਹੀ, ਸ਼ਬਦ ਉਚਾਰਨ ਨਹੀਂ ਸਹੀ।
ਪਰ ਉਹ ਕੀ ਸੀ ਉੱਥੇ ਤਬਲੇ ਨਾ ਜਿਹੜਾ ਇਹ ਨਾ ਚੱਲਦਾ, ਜਿਵੇਂ ਬਸੰਤ ਕੀ ਵਾਰ ਰਾਗ ਚੱਲਦੀ ਹੈ, ਉਹ ਜਿਵੇਂ ਤਿੰਨ ਜਣਾ ਰਾਗੀ ਜਥਾ ਹੁੰਦਾ ਨਾ, ਉਹ ਤੋਂ ਬਿਨਾਂ ਲੱਗਦੀ ਨਹੀਂ, ਤਿੰਨ ਜਣੇ ਹੁੰਦੇ ਆ। ਪਰ ਉੱਥੇ ਮੈਂ ਇਕੱਲਾ ਸੀ, ਤਬਲੇ ਵਾਲੇ ਸਿੰਘ ਵੀ ਨਹੀਂ ਸੀ। ਤਬਲੇ ਉੱਥੇ ਤਬਲੇ ਵਾਲੇ ਸਿੰਘ ਦੀ ਡੈਥ ਹੋ ਗਈ ਸੀਗੀ ਕਿਸੇ ਕਾਰਨ ਕਰਕੇ, ਉੱਥੇ ਤਬਲੇ ਵਾਲਾ ਨਹੀਂ ਸੀ। ਪਰ ਉਹ ਮੈਨੂੰ ਕਹਿੰਦੇ ਡਿਊਟੀ ਤੂੰ ਇਕੱਲਾ ਕਰ, ਐਂ ਤੰਗ ਪਰੇਸ਼ਾਨ ਕਰਦੇ ਸੀ। ਹੁਣ ਦੇਖੋ ਜੇ ਤਿੰਨ ਸਾਥੀ ਹੋਣਗੇ ਤਾਂ ਰਾਗ ਲੱਗੂਗਾ, ਇਕੱਲਾ ਬੰਦਾ ਰਾਗ ਨਹੀਂ ਲਾ- ਡਿਊਟੀ ਨਹੀਂ ਕਰ ਸਕਦਾ।
ਪਰ ਤੁਸੀਂ ਐਨੇ ਸਾਲ ਪਹਿਲਾਂ ਵੀ ਤਾਂ ਸੇਵਾ ਕੀਤੀ ਆ, ਉਦੋਂ ਨਹੀਂ ਕਦੇ ਕਿਸੇ ਨੇ ਕਿਹਾ ਕਿ ਤੁਸੀਂ ਸ਼- ਸਹੀ ਨਹੀਂ ਪੜ੍ਹਦੇ, ਸਹੀ ਸਹੀ ਉਚਾਰਨ ਨਹੀਂ ਤੁਹਾਡਾ, ਸੰਥਿਆ ਸਹੀ ਨਹੀਂ ਆ ਜਾਂ?
ਨਹੀਂ, ਕੋਈ ਕਿਸੇ ਨੇ ਨਹੀਂ ਕਿਹਾ ਅੱਜ ਤੱਕ। ਸਾਰੀ ਸੰਗਤ ਮਾਨਸਾ ਚਲ ਕਹਿ ਲਓ, ਜਿੰਨੀ ਵੀ ਸੰਗਤ ਆਪਾਂ ਨੂੰ ਸੁਣਦੀ ਹੈ, ਆਪਣੀ ਕੀਰਤਨ ਦੀ ਗੁਰਬਾਣੀ ਕੀਰਤੀ ਸਿਫਤ ਕਰਦੇ ਨੇ ਵੀ ਗੁਰਬਾਣੀ ਕੀਰਤਨ ਬਹੁਤ ਸੋਹਣਾ ਕਰਦੇ ਨੇ, ਇਹਨਾਂ ਦੀ ਆਵਾਜ਼ ਠੀਕ ਹੈ, ਬੇਸ਼ੱਕ ਮਤ ਸੁਣ ਸਕਦੇ ਹਨ। ਪਰ ਉੱਥੇ ਇਹਨਾਂ ਨੇ ਮੈਨੂੰ ਡਿਊਟੀ ਤੋਂ ਲੱਭ ਜਿਹੜਾ ਇਹਨਾਂ ਨੇ ਵਾਂਝੇ ਕਰਿਆ ਮੈਨੂੰ, ਸਿਰਫ ਜਿਹੜੀ ਬਾਜੇ 'ਤੇ ਭੇਟਾ ਟਿਕਦੀ ਹੁੰਦੀ ਆ, ਲੋਕ ਸਤਿਕਾਰ ਕਰ, ਸੰਗਤ ਸਤਿਕਾਰ ਕਰਦੀ ਹੈ, ਉਹ ਪੰਜ ਸੌ ਰੁਪਏ ਸੀ ਬਾਜੇ ਦੇ ਉੱਤੇ ਉੱਪਰ, ਉਹ ਮੈਂ ਚੱਕ ਕੇ ਆਪਣੀ ਜੇਬ 'ਚ ਪਾ ਲਿਆ। ਉਹਨੇ ਉੱਥੇ ਮੁਲਾਜ਼ਮ ਨੇ ਜਿਹੜਾ ਜੱਸੀ ਸਿੰਘ ਤਬਲੇ ਵਾਲਾ, ਉਹਨੇ ਸ਼ਿਕਾਇਤ ਕਰਤੀ, ਨਵਾਂ ਤਬਲਾ ਰੱਖਿਆ ਉੱਥੇ, ਵੀ ਇਹਨੇ ਉਹਨਾਂ ਨੇ ਚੋਰੀ ਬਣਾ ਲਈ ਉਹ।
ਉਹ ਹਾਲਾਂਕਿ ਉਹ ਰਾਗੀਆਂ ਦਾ ਸਤਿਕਾਰ ਹੁੰਦਾ, ਉਹ ਰਾਗੀ ਪੈਸੇ ਰੱਖ ਸਕਦੇ ਨੇ, ਪਰ ਫਿਰ ਵੀ ਉਹਨਾਂ ਨੂੰ ਜਦੋਂ ਮੈਂ ਦਫ਼ਤਰ ਦੇ ਵਿੱਚ ਜਾ ਕੇ ਉਹ ਪੰਜ ਸੌ ਰੁਪਏ ਦੇ ਤਾ, ਉਹ ਕਹਿੰਦੇ ਛੇ ਹਜ਼ਾਰ ਰੁਪਏ ਜੁਰਮਾਨਾ ਦਿਓ ਇਹਦਾ।
ਹੂੰ ਹੂੰ ਹੂੰ
ਮੈਂ ਆਖਿਆ ਮੈਂ ਜੁਰਮਾਨਾ ਦੇ ਨਹੀਂ ਸਕਦਾ, ਨਾ ਹੀ ਮੇਰੇ ਕੋਲ ਜੁਰਮਾਨਾ ਹੈ, ਨਾ ਮੈਂ ਦੇਵਾਂ, ਕਿਉਂਕਿ ਅੱਠ ਅੱਠ ਹਜ਼ਾਰ ਦੇ ਵਿੱਚ ਅਸੀਂ ਕੀ ਜੁਰਮਾਨੇ ਦੇਈਏ, ਕੀ ਅਸੀਂ ਬੱਚੇ ਪਾਲੀਏ।
ਹੂੰ ਹੂੰ ਮਤਲਬ ਤੁਹਾਨੂੰ ਕਹਿੰਦੇ ਸੀ ਕਿ ਕੀਰਤਨ ਤੇ ਜਿਹੜਾ ਸੰਗਤਾਂ ਦੇ ਵੱਲੋਂ ਸ਼ਰਧਾ ਦੇ ਨਾਲ ਦਿੱਤਾ ਜਾਂਦੀ ਹੈ ਭੇਟਾ, ਉਹ ਤੁਸੀਂ ਨਹੀਂ ਲੈ ਕੇ ਜਾ ਸਕਦੇ।
ਹਾਂਜੀ, ਉਹ ਕਹਿੰਦੇ ਗੋਲਕ ਦੇ ਵਿੱਚ ਪਾਓ, ਕਹਿੰਦੇ ਤੁਸੀਂ ਲੈ ਕੇ, ਪਰ ਮੈਨੂੰ ਉੱਥੇ ਦੱਸਿਆ ਨਹੀਂ ਗਿਆ ਵੀ ਗੋਲਕ 'ਚ ਪਾਉਣੀ ਆ, ਕਿਉਂਕਿ ਸਾਲ ਹੋ ਗਿਆ ਸੀ, ਜਿੰਨੇ ਪੈਸੇ ਵਾਜੇ 'ਤੇ ਬਣਦੇ ਸੀ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਉੱਥੇ ਵਾਜੇ 'ਤੇ ਪੈਸੇ ਟਿਕਦੇ ਨਹੀਂ, ਕਿਉਂ? ਉੱਥੇ ਆਲੇ ਦੁਆਲੇ ਨੇ ਸੀਸਾ ਲਾਇਆ ਹੋਇਆ, ਸਾਡੇ ਕੋਲ ਸੰਗਤ ਪਹੁੰਚਦੀ ਨਹੀਂ, ਪਰ ਫਿਰ ਵੀ ਜੋ ਉੱਪਰ ਦੀ ਆ ਕੇ ਸੰਗਤ ਪੈਸੇ ਟੇਕਦੀ ਆ, ਉਹ ਅੱਧੇ ਅੱਧੇ ਕਰ ਲੈਂਦੇ ਸੀ ਜੀ ਉਹ ਜਿਹੜਾ ਪਹਿਲਾਂ ਰਾਗੀ ਸੀਗੇ।
ਹੂੰ ਹੂੰ ਹੂੰ
ਪਰ ਉਸ ਦਿਨ ਮੈਨੂੰ ਦੱਸਿਆ ਨਹੀਂ ਗਾ। ਉਸ ਦਿਨ ਵੀ ਉਹ ਜਾਣੀ ਕਿ ਜਦੋਂ ਪੰਜ ਸੌ ਰੁਪਏ ਮੈਂ ਚੱਕਿਆ, ਉਹ ਤਬਲੇ ਵਾਲਾ ਕਹਿੰਦਾ ਅੱਧੇ ਮੈਨੂੰ ਦਿਓ, ਮੈਂ ਕਿਹਾ ਮੈਂ ਨਹੀਂ ਦੇ ਸਕਦਾ।
ਹੂੰ ਹੂੰ
ਫਿਰ ਇਹ ਉਹਨਾਂ ਸ਼ਿਕਾਇਤ ਬਣਾ ਕੇ, ਬਹਾਨਾ ਬਣਾ ਕੇ ਉਹਨਾਂ ਨੇ ਅੰਮ੍ਰਿਤਸਰ ਐਪਲੀਕੇਸ਼ਨ ਭੇਜ ਦਿੱਤੀ ਵੀ ਇਹਨੂੰ ਹਟਾਇਆ ਜਾਵੇ, ਇਹਨੇ ਚੋਰੀ ਕੀਤੀ ਹੈ, ਚੋਰੀ ਬਣਾਈ ਗਈ ਉਹ।
ਹੂੰ ਮਤਲਬ ਐਨੇ ਸਾਲਾਂ ਦੀ ਮਿਹਨਤ ਮਗਰੋਂ ਹਨਾ ਸੰਗਤਾਂ ਨੂੰ ਤੁਸੀਂ ਪ੍ਰਚਾਰ ਕੀਤਾ, ਗੁਰੂ ਘਰ ਦੇ ਨਾਲ ਜੋੜਿਆ, ਐਨੇ ਤਨੋਂ ਮਨੋਂ ਤੁਸੀਂ ਸੇਵਾ ਨਿਭਾਉਂਦੇ ਰਹੇ ਤੇ ਤੁਹਾਨੂੰ ਇੱਕ ਤਰੀਕੇ ਦੇ ਨਾਲ ਚੋਰ ਸਾਬਿਤ ਕਰ ਦਿੱਤਾ ਗਿਆ।
ਬਿਲਕੁਲ ਹਾਂਜੀ, ਉਹਨੇ ਚੋਰ ਸਾਬਤ ਕਰ, ਚੋਰ ਉਹ ਹੁੰਦਾ ਜੇ ਆਪਾਂ ਕਿਸੇ ਦੀ ਜੇਬ ਕਤਰ ਲਈਏ ਜਾਂ ਗੋਲਕ ਭੰਨ ਲਈਏ ਜਾਂ ਕਿਸੇ ਦੇ ਕੋਈ ਆਪਾਂ ਕੋਈ ਜੇਬ 'ਚੋਂ ਪੈਸੇ ਕੱਢ ਲਈਏ, ਉਹ ਚੋਰੀ ਹੁੰਦੀ ਹੈ।
ਹੂੰ
ਪਰ ਆਹ ਜਿਹੜਾ ਕੀਰਤਨ ਸਤਿਕਾਰ ਆ ਸਾਡੇ, ਚੋਰੀ ਨਹੀਂ ਹੁੰਦੀ ਜੀ। ਇਹਦੇ ਪ ਪਿੱਛੇ ਮੈਨੂੰ ਕੋਈ ਹੋਰ ਸਜ਼ਾ ਲਾ ਦਿੰਦੇ, ਕੋਈ ਸੇਵਾ ਲਾ ਦਿੰਦੇ, ਪਰ ਉਹਨਾਂ ਨੇ ਮੈਨੂੰ ਡਿਊਟੀ ਤੋਂ ਹਟਾਉਣਾ ਨਹੀਂ ਸੀ।
ਜਦੋਂ ਇਹ ਚੀਜ਼ ਹੁੰਦੀ ਆ ਤਾਂ ਸੰਗਤਾਂ ਜਿਹੜੀਆਂ ਤੁਹਾਡਾ ਸਾਥ ਦਿੰਦੀਆਂ ਵਾ ਕਿ ਇਹ ਭਾਈ ਸਾਹਿਬ ਤਾਂ ਇੰਨਾ ਵਧੀਆ ਅ, ਜਿਹੜਾ ਪੜ੍ਹਦੇ ਨੇ, ਗੁਰਬਾਣੀ ਪੜ੍ਹਦੇ ਨੇ, ਇਹਨਾਂ ਦੀ ਤਾਂ ਕੋਈ ਗਲਤੀ ਨਹੀਂ ਹੈ, ਐਦਾਂ ਤੁਹਾਡੇ ਹੱਕ ਦੇ ਵਿੱਚ ਲੋਕ ਜਿਹੜੇ ਇਲਾਕੇ ਦੇ ਆਉਂਦੇ ਆ?
ਹਾਂਜੀ ਬਿਲਕੁਲ, ਬਹੁਤ ਕਹਿੰਦੇ ਨੇ ਵੀ ਇਹਨਾਂ ਨੇ ਗਲਤ ਕੀਤਾ, ਵੀ ਤੁਸੀਂ ਬਹੁਤ ਬੜਾ ਸੋਹਣਾ ਕੀਰਤਨ ਕਰਦੇ ਹੋ, ਤੁਹਾਡੀ ਗਲਤੀ ਨਹੀਂ ਅਜੇ ਤੱਕ ਕੋਈ।
ਕੀ ਕਹਿੰਦੇ ਨੇ?
ਦਸ ਸਾਲ ਉੱਥੇ ਲਾਤੇ, ਪੰਜ ਸਾਲ ਇੱਧਰ ਬਰੇ ਸਾਹਿਬ ਲਾਤੇ ਅਤੇ ਸਾਲ ਇੱਥੇ ਹੋ ਗਿਆ।
ਹੂੰ
ਸਾਰੀਆਂ ਸੰਗਤਾਂ ਆਪਾਂ ਨੂੰ ਵਧੀਆ ਜਾਣੀ ਕਿ ਵੀ ਗੁਰਬਾਣੀ ਕੀਰਤਨ ਪੱਖੋਂ ਮੇਰੀ ਹੈਲਪ ਵੀ ਕਰਦੇ ਨੇ।
ਹੂੰ
ਇਹ ਮੰਨ ਲਓ ਮੈਨੂੰ ਦੋ ਤਿੰਨ ਸਾਲ ਪਹਿਲਾਂ ਮਕਾਨ ਬਣਾ ਕੇ ਤਾਂ ਸੰਗਤਾਂ ਨੇ ਬਣਾ ਕੇ ਦਿੱਤਾ ਜੀ।
ਅੱਛਾ।
ਹਾਂਜੀ, ਉਹ ਵੀ ਜੇ ਗੁਰਬਾਣੀ ਨਾਲ ਜੁੜੇ ਹੋਏ ਆ।
ਹੂੰ
ਜੇ ਮੈਂ ਗੁਰਬਾਣੀ ਨਾਲ ਨਾ ਜੁੜਦਾ, ਹੋ ਸਕਦਾ ਮੈਂ ਆਪਣੇ ਘਰ ਸੱਤ ਥੱਲੇ ਵੀ ਨਹੀਂ ਸੀ ਬੈਠ ਸਕਦਾ।
ਬਾਬਾ ਜੀ, ਛੱਤ ਤਾਂ ਮਿਲ ਗਈ, ਪਰ ਹੁਣ ਤਾਂ ਗੁਰੂ ਘਰ ਵੀ ਨਹੀਂ ਰਿਹਾ ਜਿੱਥੇ ਤੁਸੀਂ ਸੇਵਾ ਕਰਦੇ ਸੀ। ਹੁਣ ਜ਼ਿੰਦਗੀ ਕਿੱਦਾਂ ਚੱਲ ਰਹੀ ਆ, ਗੁਜ਼ਾਰਾ ਹੋ ਰਿਹਾ ਵਾ? ਪਰਿਵਾਰ ਦੇ ਵਿੱਚ ਕੌਣ ਕੌਣ ਆ, ਕਿੰਨਾ ਕੁ ਪਰਿਵਾਰ ਦਾ ਜਿਹੜਾ ਤੁਸੀਂ ਸਹਾਰਾ ਬਣੇ ਹੋ?
ਹੁਣ ਜੀ ਦੋ ਬੇਟੇ ਹਨ, ਦੋ ਮੇਰੇ ਬੇਟੀਆਂ ਨੇ ਅਤੇ ਬਾਕੀ ਅਸੀਂ ਪਤੀ ਪਤਨੀ ਦੋ ਆਪ ਹੈ, ਛੇ ਮੈਂਬਰ ਹੋ ਗਏ।
ਹੂੰ
ਪਰ ਅੱਜ ਦੇ ਯੁੱਗ 'ਚ ਦੇਖੋ ਅੱਠ ਅੱਠ ਹਜ਼ਾਰ ਨਾਲ ਤਨਖਾਹ ਨਾਲ ਗੁਜ਼ਾਰੇ ਨਹੀਂ ਹੁੰਦੇ, ਪਰ ਹੁਣ ਕੋਈ ਚਾਰਾ ਨਹੀਂ ਹੈ।
ਹੂੰ ਹੂੰ
ਹੁਣ ਦੇਖੋ ਆਖਰ ਨੂੰ ਦੇਖੋ ਜਿਵੇਂ ਕੋਈ ਵੀਡੀਓ ਹੋਰ ਰਾਗੀਆਂ ਗ੍ਰੰਥੀਆਂ ਨੇ ਬਹੁਤ ਪਾਈਆਂ, ਕੋਈ ਕਹਿੰਦਾ ਮੈਂ ਕੁਝ ਵੇਚਣ ਲੱਗ ਗਿਆ, ਕਿਸੇ ਨੇ ਜੂਸ ਦੀ ਦੁਕਾਨ ਲਾ ਲਈ ਰਾਗੀ ਨੇ, ਕਿਸ ਸਾਡੇ ਇੱਥੇ ਹੋਰ ਰਾਗੀ ਵੀ ਹੈਗੇ ਨੇ ਜਿਨ੍ਹਾਂ ਨੂੰ ਡਿਊਟੀ ਤੋਂ ਵਾਂਝੇ ਕਰਿਆ ਹੋਇਆ, ਨਾਲੇ ਉਹਨਾਂ ਦੀ ਕੋਈ ਗਲਤੀ ਨਹੀਂ।
ਹੂੰ ਪਰ ਪਰ ਬਾਬਾ ਜੀ, ਥੋ- ਤੁਸੀਂ ਤਾਂ ਚੰਗੀ ਤਰ੍ਹਾਂ ਤੁਰ ਫਿਰ ਵੀ ਨਹੀਂ ਸਕਦੇ ਹਨਾ, ਮੈਂ ਤੁਹਾਨੂੰ ਦੇਖਿਆ ਤੁਸੀਂ ਕਿਸ ਤਰੀਕੇ ਦੇ ਨਾਲ ਆਏ। ਇਸ ਚੀਜ਼ ਦਾ ਵੀ ਮਲਾਲ ਨਹੀਂ ਕੀਤਾ ਗਿਆ ਕਿ ਅਸੀਂ ਕਿਸੇ ਲੋੜਵੰਦ ਨੂੰ ਰੱਖਿਆ ਹੋਇਆ ਵਾ, ਭਾਵੇਂ ਡਿਊਟੀ ਤੇ ਆਪਾਂ ਉਸ ਨੂੰ ਪੈਸੇ ਵੀ ਦੇ ਰਹੇ ਹਾਂ, ਅਸੀਂ ਨਾ ਹਟਾਈਏ, ਇਹ ਕਿੱਦਾਂ ਆਪਣੇ ਟੱਬਰ ਨੂੰ ਪਾਲੇਗਾ?
ਇਹਨਾਂ ਨੂੰ ਸਾਡੇ ਨਾਲ ਕੋਈ ਮਤਲਬ ਨਹੀਂ, ਕੋਈ ਬੰਦਾ ਔਖਾ ਜਾਂ ਸੌਖਾ, ਇਹਨਾਂ ਨੂੰ ਆਪਦੀ ਚੌਧਰ ਚਾਹੀਦੀ ਆ, ਇਹਨਾਂ ਦੇ ਆਪਦੇ ਘਰ ਚੱਲਣੇ ਚਾਹੀਦੇ। ਮੈਨੇਜਰਾਂ ਮੈਂ ਮੈਨੇਜਰਾਂ ਦੇ ਕਹਿ ਲਓ, ਕਮੇਟੀਆਂ ਦੇ ਕਹਿ ਲਓ, ਇਹਨਾਂ ਦੇ ਆਪਦੇ ਘਰ ਚੱਲਣੇ ਚਾਹੀਦੇ। ਰਾਗੀ ਗ੍ਰੰਥੀ ਔਖਾ ਸੌਖਾ, ਇਹਦੇ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ।
ਬੱਚੇ ਕਿੰਨੇ ਆ ਤੁਹਾਡੇ?
ਬੱਚੇ ਸਾਡੇ ਚਾਰ ਬੱਚੇ ਆ ਜੀ।
ਕਿਹੜੀ ਜਮਾਤ 'ਚ ਪੜ੍ਹਦੇ ਆ?
ਇੱਕ ਬੇਟੀ ਸੈਵਨ ਕਲਾਸ 'ਚ ਆ ਜੀ, ਇੱਕ ਬੇਟੀ ਥਰਡ 'ਚ ਹੈ, ਜਿਹੜੇ ਦੋ ਬੇਟੇ ਆ ਉਹ ਯਾਨੀ ਕਿ ਵੀ ਸੈਕਿੰਡ ਦੇ ਵਿੱਚ ਹੈ।
ਹੂੰ ਹੂੰ ਮੈਂ ਸੁਣਿਆ ਤੁਹਾਡੀ ਪਤਨੀ ਵੀ ਜਿਹੜੇ ਆ ਉਹ ਵੀ ਚੰਗੀ ਤਰ੍ਹਾਂ ਨਹੀਂ ਦੇਖ ਸਕਦੇ।
ਨਹੀਂ ਜੀ, ਉਹ ਸੌ ਪਰਸੈਂਟ ਬਲਾਈਂਡ ਨੇ ਜੀ।
ਹੂੰ ਤੇ ਅਸੀਂ ਅਸੀਂ ਅਕਸਰ ਕਹਿ ਦਿੰਦੇ ਆ ਕਿ ਅਸੀਂ ਆਪਣੇ ਬੱਚੇ ਨੂੰ ਹਨਾ ਮਹਿੰਗੇ ਸਕੂਲਾਂ ਦੇ ਵਿੱਚ ਪੜ੍ਹਾਈਏ, ਉਹ ਬਹੁਤ ਵਧੀਆ ਪੜ੍ਹਾਈ ਕਰਨਗੇ।
ਹਾਂਜੀ ਹਾਂਜੀ।
ਅਸੀਂ ਕਦੇ ਸੋਚਦੇ ਨਹੀਂ ਕਿ ਫੀਸਾਂ ਜ਼ਿਆਦਾ ਵਾ, ਜਾਂ ਕੋਈ ਸੱਠ ਸੱਤਰ ਅੱਸੀ ਹਜ਼ਾਰ ਵੀ ਕਮਾਉਂਦਾ, ਉਹ ਬੰਦਾ ਕਹਿੰਦਾ ਮੈਂ ਤੰਗ ਆ ਵੀ ਬਹੁਤ ਜ਼ਿਆਦਾ ਵਾ, ਮੈਨੂੰ ਤਾਂ ਹੋਰ ਜ਼ਿਆਦਾ ਚਾਹੀਦੇ, ਅੱਸੀ ਹਜ਼ਾਰ ਤਾਂ ਮੇਰੇ ਲਈ ਕੁਝ ਵੀ ਨਹੀਂ ਆ। ਪਰ ਤੁਹਾਨੂੰ ਮੈਂ ਤੁਹਾਨੂੰ ਕਹਿੰਦੀ ਆ ਕਿ ਤੁਸੀਂ ਅੱਠ ਹਜ਼ਾਰ ਦੇ ਵਿੱਚ ਇੰਨੀ ਜ਼ਿੰਦਗੀ ਦੇ ਵਿੱਚ ਪੂਰਾ ਗੁਜ਼ਾਰਾ ਕਰਦੇ ਰਹੇ ਤੁਸੀਂ।
ਹਾਂਜੀ, ਗੁਜ਼ਾਰਾ ਕੀਤਾ, ਪਰ ਮੈਂ ਮਿਹਨਤ ਬਹੁਤ ਕਰੀ ਹੈ ਜੀ।
ਹੂੰ
ਮੈਂ ਨਾ ਘਰੇ ਕਦੇ ਸ਼ਾਂਤੀ ਨਾਲ ਸੌ ਕੇ ਨਹੀਂ ਦੇਖਿਆ। ਦਿਨੇ ਮੈਂ ਕਲਾਸਾਂ, ਬੱਚਿਆਂ ਦੀਆਂ ਕਲਾਸਾਂ ਲਾਉਣੀਆਂ ਜਾਂ ਕੁਝ ਨਾ ਡਿਊਟੀ ਕੰਨੀ ਧਿਆਨ ਰੱਖਣਾ ਅਤੇ ਨਾਲ ਘਰ ਕੰਨੀ ਧਿਆਨ ਰੱਖਣਾ, ਬਹੁਤ ਜਾਣੀ ਕਿ ਮਿਹਨਤ ਕੀਤੀ ਹੈ, ਪਰ ਇਹਨਾਂ ਨੇ ਕੋਈ ਨਹੀਂ ਜਾਣੀ ਕਿ ਇਹਨਾਂ 'ਚ ਜਾਣੀ ਕਿ ਤਰਸ ਦੇ ਆਧਾਰ ਤਰਸ ਨਹੀਂ ਕੀਤਾ ਇਹਨਾਂ ਨੇ।
ਤੇ ਹੁਣ ਕਿੱਦਾਂ ਫਿਰ ਕੀ ਕੰਮ ਕਰਦੇ ਹੋ, ਕਿੱਦਾਂ ਤੁਹਾਡੇ ਘਰ ਦਾ ਗੁਜ਼ਾਰਾ ਤੁਰਦਾ ਵਾ?
ਹੁਣ ਜੀ ਮੈਂ ਸੋਚਿਆ ਵੀ ਵੀ ਨਾਲ ਕੋਈ ਕੰਮ ਤੋਰੀਏ ਨਾਲ ਪ੍ਰਾਈਵੇਟ, ਕਿਉਂਕਿ ਦੇਖੋ ਹੁਣ ਵੀ ਮਿਹਨਤ ਦੇਖੋ ਆਮ ਲੋਕ ਵੀ ਕਰ ਰਹੇ ਨੇ, ਜਿਨ੍ਹਾਂ ਰਾਗੀਆਂ ਨੂੰ ਛੁੱਟੀਆਂ ਕੀਤੀਆਂ ਗਈਆਂ ਉਹ ਵੀ ਕੰਮ ਕਰ ਰਹੇ ਨੇ, ਗ੍ਰੰਥੀ ਆਪ ਦਾ ਕੰਮ ਕਰ ਰਹੇ ਨੇ।
ਹੂੰ ਹੂੰ ਹੂੰ
ਪਰ ਮੇਰਾ ਮਨ ਵੀ ਕਰਦਾ ਮੈਂ ਜਿੰਨੇ ਕੁ ਜੋਗਰਾ ਹੈਗਾ, ਜਿੰਨੀ ਕੁ ਮਿਹਨਤ ਕਰ ਸਕਦੇ ਹਾਂ, ਕਿਉਂਕਿ ਮੇਰੇ ਕੋਲ ਸਕੂਟਰੀ ਹੈ ਮੇਰੇ ਕੋਲ ਵੀ, ਮੇਰਾ ਮਨ ਕੀਤਾ ਵੀ ਮੈਂ ਕੋਈ ਕੱਪੜਾ ਵਗੈਰਾ, ਚੁੰਨੀ, ਗਰਮੀ ਵਾਲੇ ਕੱਪੜੇ ਇਹ ਵੇਚਣ ਬਾਰੇ ਸੋਚਿਆ ਵੀ ਤਾਂ ਬੱਚਿਆਂ ਦੀ ਪੜ੍ਹਾਈ ਕਰਾ ਸਕਦੇ, ਪਰ ਗੁਜ਼ਾਰਾ ਤਾਂ ਇਹਦੇ ਨਾਲ ਵੀ ਨਹੀਂ ਹੁੰਦਾ।
ਹੂੰ ਹੂੰ ਮਤਲਬ ਮਜਬੂਰੀਆਂ ਨੇ ਇਹ ਸੋਚ ਲਿਆ ਦਿੱਤੀ ਆ ਕਿ ਹੁਣ ਮੈਂ ਚੁੰਨੀਆਂ ਵੇਚ ਕੇ ਜਾਂ ਇਹੋ ਜਿਹਾ ਕੋਈ ਕੰਮ ਕਰਕੇ ਗੁਜ਼ਾਰਾ ਤੋਰਾਂ ਆਪਣਾ।
ਬਿਲਕੁਲ ਹਾਂਜੀ। ਦੇਖੋ ਇੱਕ ਜਿਵੇਂ ਕਹਿੰਦੇ ਨੇ, ਇੱਕ ਇੱਕ ਗ੍ਰੰਥੀ ਨੇ ਵੀਡੀਓ ਪਾਈ ਸੀ, ਉਹ ਆਪਦੇ ਇੱਕ ਕਾਰ ਲਾ ਰਿਹਾ ਸੀਗਾ, ਬਾਜਾ ਕਹਿੰਦਾ ਮੈਂ ਵੇਚ ਰਿਹਾ।
ਹੂੰ ਲੱਗਦਾ ਇਹ ਚੀਜ਼ਾਂ ਬਹੁਤ ਸੌਖੀਆਂ ਵਾ, ਕਿਸੇ ਗ੍ਰੰਥੀ ਨੂੰ ਬਦਨਾਮ ਕਰ ਦਿੱਤਾ ਜਾਂਦਾ ਵਾ। ਕਈ ਵਾਰ ਮੈਨੂੰ ਲੱਗਦਾ ਇਹ ਚੀਜ਼ਾਂ ਜਾਣਬੁੱਝ ਕੇ ਹੁੰਦੀਆਂ।
ਨਹੀਂ, ਬਹਾਨੇ ਲਾਏ ਜਾਂਦੇ ਆ ਜੀ। ਇਹੋ ਜਿਹਾ ਕੋਈ ਗ੍ਰੰਥੀ ਨਹੀਂ, ਕੋਈ ਰਾਗੀ ਮਾੜਾ ਨਹੀਂ ਜਿਹੜਾ ਕੋਈ ਆਪਦੀ ਰੋਜੀ ਰੋਟੀ 'ਚ ਲੱਤ ਮਾਰੇ ਜੀ।
ਹੂੰ ਹੂੰ
ਪਰ ਇਹ ਮੈਨੇਜਰਾਂ ਦੇ ਜਾਂ ਕਮੇਟੀਆਂ ਦੇ ਇਹਨਾਂ ਦੇ ਬਹਾਨੇ ਨੇ ਜੀ ਵੀ ਅਸੀਂ ਇਹਨਾਂ ਨੂੰ ਹਟਾਈ, ਕਿਉਂਕਿ ਦੋ ਦੋ ਧਿਰਾਂ ਬਣੀਆਂ ਹੋਈਆਂ ਨੇ ਗੁਰਦੁਆਰੇ ਦੇ ਕਮੇਟੀਆਂ ਦੇ ਪਿੰਡਾਂ ਵਿੱਚ ਕਹਿ ਲਓ।
ਹੂੰ
ਬਹੁਤ ਪੈਸਾ ਲਾਇਆ ਜੀ, ਪਰ ਇਹ ਨਹੀਂ ਹੈਗਾ ਵੀ ਅਸੀਂ ਦਰ ਦਰ 'ਤੇ ਮੰਗਤੇ ਬਣਾਂਗੇ ਜਾਂ ਵਾਰ-ਵਾਰ ਮੰਗ ਕਰਾਂਗੇ, ਕਿਉਂਕਿ ਗੁਰੂ ਦਾ ਸਿੰਘ ਮੰਗਤਾ ਨਹੀਂ ਬਣਾਇਆ ਗਿਆ।
ਹੂੰ ਹੂੰ ਗੁਰੂ ਦੇ ਵਜ਼ੀਰ ਹੋ ਤੁਸੀਂ।
ਬਿਲਕੁਲ ਜੀ, ਹਾਂਜੀ, ਗੁਰੂ ਘਰ ਦੇ ਰਾਗੀ ਹਾਂ ਜੀ, ਅਸੀਂ ਮੰਗਤੇ ਬਣਨੇ ਨਹੀਂ ਚਾਹੁੰਦੇ।
ਹੂੰ ਹੂੰ
ਬਾਕੀ ਵਾਹਿਗੁਰੂ 'ਤੇ ਵਿਸ਼ਵਾਸ ਆ, ਉਹ ਭੁੱਖਾ ਕਿਸੇ ਨੂੰ ਮਰਨ ਦਊਗਾ, ਮਰਨ ਨਹੀਂ ਦਿੰਦਾ, ਪਰ ਇਹਨਾਂ ਲੋਕਾਂ ਨੂੰ ਸਜ਼ਾ ਜ਼ਰੂਰ ਦੇਊਗਾ।
ਹੂੰ ਲੱਗਦਾ ਕਿਸੇ ਹੋਰ ਦੇ ਨਾਲ ਅਜਿਹਾ ਨਾ ਹੋਵੇ।
ਨਹੀਂ, ਕਿਸੇ ਨਾਲ ਨਾ ਹੋਵੇ, ਇਹ ਨਾ ਹੋਵੇ, ਪਰ ਮੈਂ ਕਹਿੰਦਾ ਨਹੀਂ ਵੀ ਰਾਗੀ ਬਣਨ, ਕਿਉਂ ਰਾਗੀਆਂ ਅਤੇ ਗ੍ਰੰਥੀਆਂ ਕੋਈ ਸਤਿਕਾਰ ਨਹੀਂ, ਜੋ ਆਪਦਾ ਕਾਰੋਬਾਰ ਕਰ ਲੈਣਗੇ ਵਧੀਆ ਰਹਿਣਗੇ, ਪਰ ਇਹਨਾਂ ਮੈਨੇਜਰਾਂ ਦੇ ਗੋਡੀਆਂ ਹੱਥ ਪੈਰੀਂ ਹੱਥ ਲਾ ਲਾ ਕੇ ਡਿਊਟੀਆਂ ਕਰਨੀਆਂ, ਬੱਚੇ ਪਾਲਣੇ, ਇਹ ਸ਼ੋਭਾ ਨਹੀਂ ਦਿੰਦਾ।
ਹੂੰ ਹੂੰ
ਉਹ ਚਾਪਲੂਸੀ ਕਰਾਉਂਦੇ, ਚਾਪਲੂਸੀ। ਦੇਖੋ, ਗੁਰੂ ਘਰ ਜਿਹੜੇ ਗੁਰੂ ਦੇ ਸਿੰਘ ਹੁੰਦੇ ਨੇ, ਉਹ ਕਿਸੇ ਦੇ ਗੋਡੀ ਹੱਥ ਨਹੀਂ ਲਾਉਂਦੇ, ਸਿਰਫ ਪਰਮਾਤਮਾ ਅੱਗੇ ਝੁਕਦੇ ਨੇ, ਨਾ ਕਿਸੇ ਬੰਦੇ ਅੱਗੇ।
ਅੱਛਾ। ਹੂੰ
ਬਸ ਇੰਨੇ ਹੀ ਕਹਾਂਗੇ, ਸਾਨੂੰ ਪਰਮਾਤਮਾ 'ਤੇ ਭਰੋਸਾ ਜੀ, ਪਰਮਾਤਮਾ ਨੇ ਕਰਨਾ ਜੋ ਕੁਝ ਕਰਨਾ, ਅਤੇ ਬੰਦਾ ਕੌਣ ਆ।
ਹੂੰ
ਦੇਖੋ, ਜਿਹੜੇ ਕੋਈ ਕਿਸੇ ਦਾ ਮਾੜਾ ਕਰਨਗੇ ਉਹ ਆਪੇ ਭੋਗਣਗੇ ਜੀ।
ਲੱਗਦਾ ਤੁਹਾਡੇ ਵੱਲ ਦੇਖ ਕੇ ਬੱਚੇ ਕਦੇ ਸੁਪਨਾ ਲੈ ਪਾਣਗੇ ਕਿ ਅਸੀਂ ਵੀ ਪਾਪਾ ਵਾਂਗ ਗ੍ਰੰਥੀ ਸਿੰਘ ਬਣਨਾ ਵਾ?
ਨਹੀਂ ਜੀ, ਇਹ ਤਾਂ ਬੱਚੇ ਤਾਂ ਕਹਿੰਦੇ ਸੀ ਬਣਨਾ ਜੀ, ਪਰ ਇਹਨਾਂ ਨੂੰ ਬਣਾਉਂਦੇ ਨਹੀਂ ਸੀ, ਕਿਉਂਕਿ ਦੇਖੋ ਅਸੀਂ ਬਹੁਤ ਖਿਆਈਆਂ ਦੇਖਦੇ, ਬਹੁਤ ਤੰਗ ਪਰੇਸ਼ਾਨ ਕਰਦੇ ਨੇ।
ਹੂੰ
ਦੇਖੋ, ਇਹਨਾਂ ਨੂੰ ਵੀ ਮੈਂ ਦੇਖੋ ਲਾਈਨ 'ਚ ਪਾਉਣਾ ਨਹੀਂ ਚਾਹੁੰਦਾ, ਮੈਂ ਤਾਂ ਹੋਰਾਂ ਨੂੰ ਵੀ ਕਹਿੰਦਾ ਲਾਈਨ 'ਚ ਨਾ ਪਾਓ, ਕਿਉਂਕਿ ਦੇਖੋ ਅਸੀਂ ਤਾਂ ਜਿਹੜੀਆਂ ਜ਼ਿੰਦਗੀ ਕੱਢ ਲਈ ਕੱਢ ਲਈ, ਪਰ ਇਹਨਾਂ ਨੇ, ਇਹ ਲੋਕਾਂ ਨੇ ਫੇਰ ਨਹੀਂ ਸਮਝਣਾ, ਇਹਨਾਂ ਨੇ ਉਹੀ ਬਾਹਾਂ ਘਾੜੀ ਰੱਖਣਾ ਜੀ।
ਹੂੰ ਹੂੰ ਇਹ ਕਹਿਣ ਦੇ ਲਈ ਅੱਜ ਤੁਸੀਂ ਮਜਬੂਰ ਹੋ ਗਏ ਹੋ।
ਬਿਲਕੁਲ ਹਾਂਜੀ। ਦੇਖੋ, ਜਿਹੜਾ ਉਹ ਗ੍ਰੰਥੀ ਨੇ ਕਕਾਰ ਲਾਏ ਨੇ, ਆਪਦਾ ਸਾਜ਼ ਵੇਚੇ ਨੇ, ਉਹ ਮਜਬੂਰੀ 'ਚ ਆ ਕੇ ਵੇਚੇ ਨੇ ਉਹਨੇ, ਉਹਨੂੰ ਤੰਗ ਪਰੇਸ਼ਾਨ ਕੀਤਾ ਗਿਆ ਹੈ।
ਹੂੰ ਇੱਕ ਗ੍ਰੰਥੀ ਸਿੰਘ ਲਈ ਇਹ ਕਹਿਣਾ ਕਿੱਡੀ ਕੁ ਵੱਡੀ ਤੇ ਔਖੀ ਗੱਲ ਹੈ।
ਔਖੀ ਗੱਲ ਹੈ ਜੀ। ਦੇਖੋ ਤਾਂ ਕਿੱਥੇ ਅਸੀਂ ਗੁਰਬਾਣੀ ਨਾਲ ਜੋੜਨਾ, ਕਿੱਥੇ ਅਸੀਂ ਕਿਸੇ ਨੂੰ ਤੋੜਨਾ, ਫਰਕ ਤਾਂ ਹੈਗਾ ਨਾ ਜੀ।
ਹੂੰ ਹੂੰ
ਪਰ ਅਸੀਂ ਕਹਿੰਦੇ ਹਾਂ ਵੀ ਦੇਖੋ, ਰਾਗੀ ਗ੍ਰੰਥੀ ਦਾ ਸਤਿਕਾਰ ਨਹੀਂ ਜਿੰਨਾ ਚਿਰ ਹੁੰਦਾ, ਅਤੇ ਸਾਨੂੰ ਰਾਗੀ ਗ੍ਰੰਥੀ ਵੀ ਨਹੀਂ ਬਣਨਾ ਚਾਹੀਦਾ।
ਸੋ ਬਿਲਕੁਲ ਮਜਬੂਰੀ ਦੇ ਵਿੱਚ ਭਾਵੇਂ ਇਹਨਾਂ ਨੂੰ ਅਜਿਹਾ ਕਹਿਣਾ ਪੈ ਰਿਹਾ ਹੈ, ਪਰ ਦਿਲ ਦੇ ਵਿੱਚ ਇਹੀ ਹੈ ਜਿੰਨਾ ਹੋ ਸਕੇ ਗੁਰੂ ਘਰ ਦੀ ਸੇਵਾ ਨਿਭਾਈਏ, ਪਰ ਕਦੇ ਵੀ ਕੋਈ ਬੱਚਾ ਇਹ ਕਹਿਣ ਤੇ ਮਜਬੂਰ ਨਾ ਹੋ ਜਾਏ ਕਿ ਗ੍ਰੰਥੀ ਸਿੰਘਾਂ ਦਾ ਜੋ ਹਾਲ ਹੁੰਦਾ ਹੈ ਕਿ ਮੈਂ ਅਜਿਹੇ ਰਸਤੇ ਨਾ ਪਵਾਂ। ਸੋ ਤੁਹਾਨੂੰ ਇਸ ਚੀਜ਼ ਨੂੰ ਸਾਂਭਣਾ ਪਏਗਾ, ਸਾਨੂੰ ਅੱਗੇ ਹੋ ਕੇ ਇਹ ਚੀਜ਼ ਰੋਕਣੀ ਪਏਗੀ, ਸਾਨੂੰ ਸਤਿਕਾਰ ਵਧਾਉਣਾ ਪਏਗਾ, ਇੱਜ਼ਤ ਵਧਾਉਣੀ ਪਏਗੀ। ਅਗਰ ਅਸੀਂ ਆਪਣੀਆਂ ਸੈਲਰੀਆਂ ਤੇ ਇੰਨਾ ਰੋ ਸਕਦੇ ਹਾਂ, ਕਿ ਇਹਨਾਂ ਦੀਆਂ ਤਨਖਾਹਾਂ ਤੁਹਾਨੂੰ ਘੱਟ ਨਹੀਂ ਲੱਗਦੀਆਂ? ਕਿ ਲੱਗਦਾ ਨਹੀਂ ਕਿ ਇਹਨਾਂ ਦੇ ਬੱਚੇ ਆ, ਇਹਨਾਂ ਦਾ ਪਰਿਵਾਰ ਆ, ਇਹਨਾਂ ਦਾ ਵੀ ਚੰਗੀ ਤਰ੍ਹਾਂ ਗੁਜ਼ਾਰਾ ਹੋਣਾ ਚਾਹੀਦਾ ਹੈ? ਕਿ ਅਸੀਂ ਕਿਸੇ ਨੂੰ ਬਹਾਨੇ ਦੇ ਨਾਲ ਹੀ ਕੱਢਣਾ ਹੈ? ਕਿ ਅਸੀਂ ਉਸ ਦੀਆਂ ਤਨਖਾਹਾਂ ਵਧਾ ਕੇ ਗੁਰੂ ਘਰਾਂ ਨੂੰ ਜਿਵੇਂ ਵੱਡਾ ਕਰ ਰਹੇ ਹਾਂ, ਬਿਲਡਿੰਗਾਂ ਨੂੰ ਵੱਡਾ ਕਰ ਰਹੇ ਹਾਂ, ਕੀ ਲੱਗਦਾ ਨਹੀਂ ਕਿ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਨੂੰ ਇਹਨਾਂ ਦੇ ਘਰਾਂ ਦੇ ਵਿੱਚ ਵੀ ਉਹ ਵਾਧਾ ਸਾਨੂੰ ਅੱਗੇ ਹੋ ਕੇ ਕਰਨਾ ਚਾਹੀਦਾ ਹੈ, ਸਾਨੂੰ ਦਸਵੰਧ ਕੱਢ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ? ਸੋ ਅਗਰ ਬਿਲਕੁਲ ਸਹਿਮਤ ਹੋ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਬਿਲਕੁਲ ਗ੍ਰੰਥੀ ਸਿੰਘਾਂ ਦਾ ਅਸੀਂ ਕਹਿੰਦੇ ਹਾਂ ਕਿ ਤਨਖਾਹਾਂ ਨਹੀਂ ਮਿਲਦੀਆਂ, ਪੰਜਾਬ ਦਾ ਬਹੁਤ ਵੱਡਾ ਮੁੱਦਾ ਵਾ। ਕੀਰਤਨੀਏ, ਰਾਗੀ, ਇਹਨਾਂ ਦੇ ਬਾਰੇ ਕੁਝ ਨਾ ਕੁਝ ਸੋਚਣਾ ਜ਼ਰੂਰ ਚਾਹੀਦਾ ਤੇ ਕੁਝ ਲੋਕ ਤੇ ਕੁਝ ਪਿੰਡ ਅੱਗੇ ਵੀ ਆਉਂਦੇ ਨੇ ਜਿਹੜੇ ਵੱਧ ਚੜ੍ਹ ਕੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਦੇ ਨੇ, ਪਰ ਕਈ ਵਾਰ ਜ਼ਮੀਨੀ ਪੱਧਰ ਤੇ ਸੱਚਾਈ ਕੁਝ ਗ੍ਰੰਥੀ ਸਿੰਘਾਂ ਦੀ ਅਜਿਹੀ ਹੁੰਦੀ ਹੈ ਕਿ ਕਾਫੀ ਤਰਸਯੋਗ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਲੰਘਣਾ ਪੈਂਦਾ ਹੈ। ਇਹ ਭਾਈ ਸਾਹਿਬ ਨੇ ਜਿਹੜੇ ਚੰਗੀ ਤਰ੍ਹਾਂ ਤੁਰ ਫਿਰ ਨਹੀਂ ਸਕਦੇ, ਕਹਿ ਸਕਦੇ ਹਾਂ ਕਿ ਹੈਂਡੀਕੈਪਡ ਨੇ। ਜਿਹੜੀ ਪਤਨੀ ਹੈ ਇਹਨਾਂ ਦੀ ਉਹ ਚੰਗੀ ਤਰ੍ਹਾਂ ਦੇਖ ਨਹੀਂ ਸਕਦੀ, ਨਿੱਕੇ ਨਿੱਕੇ ਬੱਚੇ ਨੇ ਜਿਨ੍ਹਾਂ ਦਾ ਵੀ ਮਨ ਕਰਦਾ ਹੋਏਗਾ ਕਿ ਅਸੀਂ ਕੁਝ ਬਣੀਏ, ਅਸੀਂ ਵਧੀਆ ਪੜ੍ਹਾਈ ਕਰੀਏ। ਖੁਦ ਐਮ ਏ ਤੱਕ ਇਹਨਾਂ ਨੇ ਪੜ੍ਹਾਈਆਂ ਕੀਤੀਆਂ ਨੇ, ਪਰ ਅੱਜ ਅੱਠ ਹਜ਼ਾਰ ਵੀ ਨਹੀਂ ਰਿਹਾ, ਗੁਰੂ ਘਰ ਵੀ ਨਹੀਂ ਰਿਹਾ, ਤੇ ਹੁਣ ਸੋਚ ਰਹੇ ਨੇ ਮੈਂ ਕਿਹੜਾ ਕੰਮ ਇਦਾਂ ਦਾ ਸ਼ੁਰੂ ਕਰਾਂ ਕਿ ਮੈਂ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰ ਸਕਾਂ। ਸੋ ਤੁਸੀਂ ਅਗਰ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਇਹਨਾਂ ਨੂੰ ਮਿਲ ਕੇ ਜਾਇਓ, ਇਹਨਾਂ ਦੀ ਮਦਦ ਦੇ ਲਈ ਵੀਡੀਓ ਨੂੰ ਸ਼ੇਅਰ ਕਰਿਓ। ਪਿੰਡ ਜਵਾਰਕੇ ਦੀ ਇਹ ਪੂਰੀ ਵੀਡੀਓ ਹੈ ਜਿੱਥੇ ਭਾਈ ਸਾਹਿਬ ਰਹਿੰਦੇ ਨੇ, ਇਸ ਕਮਰੇ ਦੇ ਵਿੱਚ ਆਪਣੀ ਜ਼ਿੰਦਗੀ ਜੀ ਰਹੇ ਨੇ, ਨਿੱਕੇ ਨਿੱਕੇ ਬੱਚੇ ਨੇ। ਸੋ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹਨਾਂ ਦੀ ਕੋਈ ਨਾ ਕੋਈ ਮਦਦ ਹੋ ਸਕੇ।